ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ 15 ਮਈ ਹੈ ਅਤੇ 15 ਮਈ ਸਿੱਧੂ ਮੂਸੇਵਾਲੇ ਦੇ ਫੈਨਜ਼ ਦੇ ਲਈ ਬਹੁਤ ਹੀ ਖਾਸ ਹੁੰਦੀ ਹੈ ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਦੇ ਲਈ 15 ਮਈ ਇਸ ਕਰਕੇ ਖਾਸ ਹੈ ਕਿਉਂਕਿ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਜੀ ਦਾ ਜਨਮ ਦਿਨ ਹੁੰਦਾ ਹੈ ਇਸ ਦਿਨ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਬਾਈ ਨੂੰ ਗਏ ਹੋਏ ਅੱਜ ਭਲਾਂ ਦੀ 3 ਸਾਲ ਹੋ ਗਏ ਨੇ, ਪਰ ਸਿੱਧੂ ਮੂਸੇਵਾਲੇ ਦੀ ਮੌਜੂਦਗੀ ਫੇਰ ਵੀ ਮਹਿਸੂਸ ਹੁੰਦੀ ਹੈ ਕਿਤੇ ਨਾ ਕਿਤੇ ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਉਹਨਾਂ ਦੇ ਪਰਿਵਾਰ ਨੂੰ ਸਿੱਧੂ ਬਾਈ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੇ। ਤਾਂ ਦੋਸਤੋ, ਹੁਣ ਸਿੱਧੂ ਮੂਸੇਵਾਲੇ ਬਾਈ ਦੇ ਅਕਾਊਂਟ ਤੋਂ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਵਿੱਚ ਮਾਤਾ ਚਰਨ ਕੌਰ ਅਤੇ ਸਿੱਧੂ ਮੂਸੇਵਾਲੇ ਬਾਈ ਦੀ ਤਸਵੀਰ ਹੈ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਲਿਖਿਆ ਹੋਇਆ ਹੈ, ਹੈਪੀ ਬਰਥਡੇ ਟੂ ਮਾਂ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੇ ਅਕਾਊਂਟ ਦੇ ਉੱਤੋਂ ਮਾਤਾ ਚਰਨ ਕੌਰ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ ਨੇ। ਤਾਂ ਦੋਸਤੋ, ਤੁਹਾਨੂੰ ਯਾਦ ਹੋਣਾ ਕਿ ਜਦੋਂ ਸਿੱਧੂ ਮੂਸੇਵਾਲਾ ਬਾਈ ਸਾਡੇ ਵਿਚਕਾਰ ਹੁੰਦਾ ਸੀ ਤਾਂ ਮਾਤਾ ਚਰਨ ਕੌਰ ਦੇ ਜਨਮ ਦਿਨ ਦੇ ਉੱਤੇ ਕੋਈ ਨਾ ਕੋਈ ਟਰੈਕ ਰਿਲੀਜ਼ ਕਰ ਦਿੰਦਾ ਸੀ। ਜਿਵੇਂ ਕਿ 2020 ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਵੱਲੋਂ ਡੀਅਰ ਮਾਮਾ ਟਰੈਕ ਰਿਲੀਜ਼ ਕੀਤਾ ਗਿਆ ਮਾਤਾ ਚਰਨ ਕੌਰ ਦੇ ਜਨਮ ਦਿਨ ਤੇ। ਤਾਂ 2022 15 ਮਈ ਨੂੰ, ਜਾਣੀ ਕਿ ਮਾਤਾ ਚਰਨ ਕੌਰ ਦੇ ਜਨਮ ਦਿਨ ਦੇ ਉੱਤੇ, ਸਿੱਧੂ ਮੂਸੇਵਾਲੇ ਬਾਈ ਵੱਲੋਂ ਦਾ ਲਾਸਟ ਰਾਈਡ Song release ਕੀਤਾ ਗਿਆ ਆਪਣੇ YouTube channel ਤੇ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨਜ਼ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਮਾਤਾ ਚਰਨ ਕੌਰ ਦੇ ਜਨਮ ਦਿਨ ਦੇ ਉੱਤੇ ਕੋਈ ਨਾ ਕੋਈ ਟਰੈਕ ਸਾਨੂੰ ਸੁਣਨ ਨੂੰ ਮਿਲ ਸਕਦਾ ਹੈ। ਪਰ ਦੋਸਤੋ, ਮਾਤਾ ਚਰਨ ਕੌਰ ਦਾ ਇੱਕ ਸਕਰੀਨਸ਼ਾਟ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਸ ਵਿੱਚ ਉਹ ਇੱਕ ਕਮੈਂਟ ਦਾ ਰਿਪਲਾਈ ਕਰਦੇ ਨੇ ਅਤੇ ਕਿਸੇ ਵੀਰ ਦਾ ਕਮੈਂਟ ਹੁੰਦਾ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੀ ਕੋਈ EP ਨਹੀਂ ਆਉਣੀ। ਜਦੋਂ ਕੋਈ ਅਨਾਉਂਸਮੈਂਟ ਕਰਦੇ ਹੋ ਅਤੇ EP release ਨਹੀਂ ਹੁੰਦੀ ਤਾਂ ਸਿੱਧੂ ਮੂਸੇਵਾਲੇ ਦੇ ਫੈਨਜ਼ ਨੂੰ ਦੁੱਖ ਲੱਗਦਾ ਹੈ। ਅਤੇ ਉਸ ਦੇ ਰਿਪਲਾਈ ਦੇ ਵਿੱਚ ਮਾਤਾ ਚਰਨ ਕੌਰ ਨੇ ਲਿਖਿਆ ਸੀ ਕਿ ਬੇਟਾ, ਜ਼ਰੂਰ ਆਵੇਗੀ EP। ਤਾਂ ਦੋਸਤੋ, ਹੁਣ ਫੈਨਜ਼ ਦੇ ਵੱਲੋਂ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਸਾਨੂੰ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਉੱਤੇ ਕੋਈ EP ਸੁਣਨ ਨੂੰ ਮਿਲ ਸਕਦੀ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਗੀਤ ਹੋਣਗੇ। ਪਰ ਦੋਸਤੋ, ਹਲੇ ਤੱਕ ਇਸ ਦੀ ਕੋਈ ਅਫੀਸ਼ੀਅਲ ਅਨਾਉਂਸਮੈਂਟ ਤਾਂ ਨਹੀਂ ਹੋਈ, ਪਰ ਮਾਤਾ ਚਰਨ ਕੌਰ ਦਾ ਸਕਰੀਨਸ਼ਾਟ ਦੇਖ ਕੇ ਜਾਂ ਕਮੈਂਟ ਦੇਖ ਕੇ ਫੈਨਜ਼ ਦੇ ਵੱਲੋਂ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਇਸ ਦੇ ਵਿੱਚ ਕਿਹੜੇ-ਕਿਹੜੇ ਟਰੈਕ ਰਿਲੀਜ਼ ਕੀਤੇ ਜਾ ਸਕਦੇ ਆ ਪਰਿਵਾਰ ਦੇ ਵੱਲੋਂ। ਤਾਂ ਦੋਸਤੋ, ਮਾਤਾ ਚਰਨ ਕੌਰ ਦੇ ਜਨਮ ਦਿਨ ਦੇ ਉੱਤੇ ਕੋਈ ਟਰੈਕ ਤਾਂ ਰਿਲੀਜ਼ ਨਹੀਂ ਹੋਇਆ, ਪਰ ਫੈਨਜ਼ ਦੇ ਵੱਲੋਂ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਸਿੱਧੂ ਬਾਈ ਦੇ ਜਨਮ ਦਿਨ ਦੇ ਉੱਤੇ, ਜਿਵੇਂ ਮਾਤਾ ਚਰਨ ਕੌਰ ਨੇ ਕਿਹਾ ਕਿ ਕੋਈ EP release ਕੀਤੀ ਜਾਵੇਗੀ, ਤਾਂ ਸਾਨੂੰ ਸਿੱਧੂ ਮੂਸੇਵਾਲੇ ਬਾਈ ਦੇ ਜਨਮ ਦਿਨ ਦੇ ਉੱਤੇ ਕੋਈ EP ਸੁਣਨ ਨੂੰ ਮਿਲ ਸਕਦੀ ਹੈ ਅਤੇ ਹੋ ਸਕਦਾ ਹੈ ਇਸ EP ਦੇ ਵਿੱਚ ਸਾਨੂੰ ਦੋ ਜਾਂ ਤਿੰਨ ਗੀਤ ਲੀਕ ਹੋਏ ਵੇ Song ਸੁਣਨ ਨੂੰ ਮਿਲਣ ਅਤੇ ਹੋ ਸਕਦਾ ਹੈ ਇੱਕ ਅੱਧਾ Song ਹੋਵੇ ਜੋ ਫਰੈਸ਼ ਹੋਵੇ ਸਿੱਧੂ ਮੂਸੇਵਾਲੇ ਬਾਈ ਦਾ। ਅਤੇ ਦੋਸਤੋ, ਫੈਂਟਮ Song ਦੀ ਵੀਡੀਓ ਵੀ ਹੈ, ਹੋ ਸਕਦਾ ਇਸ ਦੇ ਵਿੱਚ ਫੈਂਟਮ Song release ਕੀਤਾ ਜਾਵੇ ਅਤੇ ਉਸ ਦੀ ਆਪਾਂ ਨੂੰ ਵੀਡੀਓ ਵੀ ਦੇਖਣ ਨੂੰ ਮਿਲ ਸਕਦੀ ਹੈ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।